ਹਾਂਜੀ ਦੋਸਤੋ, ਤੁਸੀਂ ਜੇ ਚੰਡੀਗੜ੍ਹ ਆਓ ਤਾਂ ਤੁਸੀਂ ਇਹ ਮਾਰਕੀਟ ਜ਼ਰੂਰ ਚੈੱਕ ਕਰਿਓ। ਬਹੁਤ ਵਧੀਆ ਕਲਰਾਂ ਦੇ ਸਮਾਨ ਆ ਇੱਥੇ। ਜ਼ਰੂਰ ਤੁਸੀਂ ਇੱਥੇ ਗੇੜਾ ਲਗਾ ਕੇ ਜਾਇਓ। ਸੈਕਟਰ 22 ਦੀ ਬੂਥ ਮਾਰਕੀਟ ਹੈ, ਇਹਨੂੰ ਕਹਿੰਦੇ ਬੂਥ ਮਾਰਕੀਟ। ਦੋਸਤੋ, ਇਹ ਤੁਸੀਂ ਦੇਖ ਰਹੇ ਆ ਸ਼ਾਸਤਰੀ ਮਾਰਕੀਟ, ਸੈਕਟਰ 22, ਚੰਡੀਗੜ੍ਹ। ਤੇ welcome ਕਰ ਰਹੇ ਆ ਆਪਾਂ ਨੂੰ ਕਿ ਤੁਸੀਂ ਸਾਡੀ ਮਾਰਕੀਟ ਦੇ ਵਿੱਚ ਆ ਰਹੇ ਆ, ਅਸੀਂ ਤੁਹਾਨੂੰ welcome ਕਰਦੇ ਆ। ਅਸੀਂ ਤੁਹਾਨੂੰ ਸੈਕਟਰ 22 ਦੀ ਮਾਰਕੀਟ ਦਿਖਾਣੇ ਆ। ਇਹ ਬਹੁਤ ਸਸਤੀ ਮਾਰਕੀਟ ਹੈ ਚੰਡੀਗੜ੍ਹ ਦੇ ਮੁਕਾਬਲੇ। ਅਗਰ ਤੁਸੀਂ ਇੱਧਰ ਘੁੰਮਣ ਆਉਣਾ ਹੈ ਤੇ ਨਾਲ ਨਾਲ ਤੁਸੀਂ ਇੱਥੇ ਸ਼ਾਪਿੰਗ ਵੀ ਕਰ ਸਕਦੇ ਹੋ ਤੇ ਨਾਲ ਨਾਲ ਤੁਸੀਂ ਇੱਥੇ ਘੁੰਮ ਵੀ ਸਕਦੇ ਹੋ। ਬਹੁਤ ਸਾਰੀ ਆਈਟਮ ਇੱਥੇ ਮਿਲਦੀ ਆ ਔਰ ਵਾਜਬ ਰੇਟ ਤੇ ਮਿਲਦੀ ਆ। ਅਸੀਂ ਤੁਹਾਨੂੰ ਕੱਲੀ ਕੱਲੀ ਜਿੱਥੇ ਅਸੀਂ ਜਾਣਾ, ਉਹ ਵੀ ਤੁਹਾਨੂੰ ਅਸੀਂ ਦਿਖਾਉਣੇ ਆ। ਪਰਸ ਏ ਪਰਸ ਪਏ ਆ, ਕੱਪੜਾ ਹੀ ਕੱਪੜਾ ਪਿਆ ਬਈ, ਸਟਿਚਿੰਗ ਸ਼ਰਟਾਂ, ਟੀ ਸ਼ਰਟਾਂ, ਕੱਛੇ, ਬਨੈਣਾਂ। ਲੇਡੀਜ਼ ਦੇ, ਬੱਚਿਆਂ ਵਾਲੇ, ਹਰ ਕਿਸਮ ਦਾ ਸਮਾਨ ਹੈ ਇੱਥੇ, ਹਰ ਕਿਸਮ ਦਾ। ਇਹ ਬੂਥ ਮਾਰਕੀਟ ਹੈ ਦੋਸਤੋ, ਬੂਥ ਮਾਰਕੀਟ। ਤੁਸੀਂ ਦੇਖ ਸਕਦੇ ਹੋ, ਬੂਥ ਮਾਰਕੀਟ ਹੈ ਇਹ। ਆਹ ਕਿਆ ਰੇਟ?
ਇਹ ਵਾਲਾ 850 ਦਾ।
850 ਦਾ ਪਜਾਮਾ।
ਧੋਬੀ ਕ੍ਰਸ਼ ਲਾਈਕ ਹੈ।
ਅੱਛਾ। ਲੈ ਵੀ ਦੋਸਤੋ, ਆਪਾਂ ਨੂੰ ਆ ਬਾਈ ਤੇ ਆਪਾਂ ਨੇ ਲਏ ਦੋ ਪਜਾਮੇ ਇਹ ਕਲਰ ਦੇ। ਲਾਸਟ ਰੇਟ ਬਾਈ ਦਾ 500 ਰੁਪਈਆ ਬਈ। ਸੂਤੀ ਕੱਪੜਾ ਗਰਮੀਆਂ ਵਾਲਾ। ਤੁਸੀਂ ਵੀ ਬਾਈ ਦੇ, ਬਾਈ ਕਿਆ ਨਾਮ ਹੈ ਤੇਰੀ ਦੁਕਾਨ ਦਾ?
121 ਕਲੱਬ, ਕਲੱਬ 121।
ਅੱਛਾ, ਕਲੱਬ 121 ਆ ਬਈ ਬਾਈ ਦਾ ਦੁਕਾਨ ਦਾ ਨਾਮ ਹੈ। ਤੁਸੀਂ ਵੀ ਤੇ ਜ਼ਰੂਰ ਆ ਕੇ ਜਾਇਓ।
ਬਈ ਐਨਕਾਂ ਦੀ ਦੁਕਾਨ ਆ। ਐਨਕ ਲੈ ਲਈ ਮੈਡਮ ਨੇ, ਐਨਕ।
100 का रख देना, 10 का निकाल के।
ਪਰਦੇ ਬੜੇ ਟੌਪ ਦੇ ਆ ਵੀਰੇ ਤੇਰੇ। ਕਿਆ ਰੇਟ ਦੇ ਆ?
200 ਸਟਾਰਟਿੰਗ ਪ੍ਰਾਈਸ ਹੈ ਜੀ।
240?
200 ਤੋਂ ਸਟਾਰਟਿੰਗ ਹੈ।
ਅੱਛਾ, 2 ਤੋਂ ਸਟਾਰਟਿੰਗ। ਕੈ ਫੁੱਟ ਦਾ ਇੱਕ ਪਰਦਾ?
150 ਵਾਲਾ ਨਹੀਂ, 150 ਰੇਟ ਹੀ ਨਹੀਂ।
ਕਿੰਨੀ ਜਗ੍ਹਾ ਕਵਰ ਕਰਦਾ ਪਰਦਾ?
4 ਫੁੱਟ ਚੌੜਾ ਹੈ, 2 ਫੁੱਟ, 2.25, 2.5 ਫੁੱਟ ਦਾ। 170 ਲੱਗ ਜਾਏਗਾ।
ਚਾਦਰ ਕਿਆ ਰੇਟ ਕਹਿੰਦਾ? 500। ਕਾਟਨ ਦੀ ਆ? ਇਹ ਪਰਦੇ ਬਹੁਤ ਵਧੀਆ ਬਾਈ ਕੋਲ, ਡਿਜ਼ਾਈਨ ਬਹੁਤ ਵਧੀਆ ਪਰਦਿਆਂ ਦਾ।
ਦੇਖਣੀ ਚਾਦਰ ਜੀ? ਬਹੁਤ ਹੈ ਜਿਹੜੀ ਹੈ।
ਕਲਰ ਕਲਰ ਤਾਂ ਨਹੀਂ ਫੇਡ ਹੋ ਗਏ ਨਾ?
ਇਹ 500-500 ਦੀ ਚਾਦਰ, ਦੋ ਚਾਦਰਾਂ ਮੈਡਮ ਨੇ ਲੈ ਲਈਆਂ। ਬਹੁਤ ਵਧੀਆ ਚਾਦਰਾਂ ਹੈ, ਗਰੰਟੀ ਵਾਲਾ ਕਲਰ। ਬਈ ਕੱਪੜਾ ਹੀ ਕੱਪੜਾ, ਕੱਪੜਾ ਹੀ ਕੱਪੜਾ, ਰੈਡੀਮੇਡ ਕੱਪੜਾ। ਪ੍ਰਾਈਸ ਵੀ ਲਿਖੀ ਹੋਈ ਹੈ, 200-200 ਰੁਪਈਏ ਪ੍ਰਾਈਸ ਲਿਖੀ ਹੋਈ ਹੈ, 200-200 ਰੁਪਈਆ ਦੇ। ਸੇਲ ਪ੍ਰਾਈਸ 200, 250। ਬਈ ਮੋਬਾਈਲਾਂ ਦਾ ਗਰਾ ਹੀ ਲੱਗਿਆ ਪਿਆ, ਮੋਬਾਈਲ ਕਵਰ, ਮੋਬਾਈਲ ਕਵਰ ਗਰਾ ਹੀ ਲੱਗਿਆ ਪਿਆ ਇਹਦੇ ਕੋਲ ਮੋਬਾਈਲਾਂ ਦਾ ਤਾਂ। ਮੋਬਾਈਲਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਕਵਰ। ਤੇ ਦੋਸਤੋ ਦੇਖੋ, ਜਲ ਦੀ ਕਿੰਨੀ, ਪਾਣੀ ਦੀ ਕਦਰ ਕਰਦੇ ਆ ਚੰਡੀਗੜ੍ਹ ਦੇ ਵਿੱਚ। जल है तो कल है। आओ मिलकर शास्त्री मार्केट को स्वच्छ बनाएं। ਤੁਸੀਂ ਦੇਖ ਸਕਦੇ ਹੋ ਪਾਣੀ ਦੀ ਕਿੰਨੀ ਕਦਰ ਕਰਦੇ ਆ। ਇਹ ਸਾਰੀ ਬੂਥ ਮਾਰਕੀਟ ਆ, ਤੁਸੀਂ ਇੱਥੇ ਤੇ ਜੋ ਮਰਜ਼ੀ ਉਹ ਖਰੀਦ ਸਕਦੇ ਆ। ਅਜੇ ਥੋੜ੍ਹੀ ਜਿਹੀ ਧੁੱਪ ਆ, ਸ਼ਾਮ ਨੂੰ ਤਾਂ ਇੱਥੇ ਨਾ 6-7 ਵਜੇ ਧੱਕਾ ਪੈਂਦਾ, ਧੱਕਾ।
ਸ਼ਾਮ ਨੂੰ 6-7 ਵਜੇ ਤਾਂ ਇੱਥੇ ਧੱਕਾ ਪੈਣਾ ਦੋਸਤੋ। ਹਾਂਜੀ, ਵਧੀਆ ਮਾਰਕੀਟ, ਬਹੁਤ ਵਧੀਆ, ਵੈਰੀ ਗੁੱਡ। ਕਿੰਨੀ ਦੇਰ ਤੇ ਕਰਦੇ ਆ ਦੁਕਾਨ?
ਉਹ ਬੈਠੇ ਬੈਠੇ ਦੱਸੂਗੇ।
ਬਾਈ ਸਾਹਿਬ ਕਰ ਰਹੇ ਆ?
ਹਾਂਜੀ ਹਾਂਜੀ।
ਅੱਛਾ, ਬਹੁਤ ਅੱਛਾ। ਇਹ ਦੇਖੋ ਬੂਟਾਂ ਦੀ ਮਾਰਕੀਟ ਆ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਦੋਸਤੋ। ਤੁਸੀਂ ਜਦ ਵੀ ਆਓ, ਬਾਈ ਦੀ ਮਾਰਕੀਟ ਜ਼ਰੂਰ ਚੈੱਕ ਕਰਕੇ ਜਾਇਓ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਹਾਨੂੰ ਕਿਹੜੀ ਚੀਜ਼ ਵਧੀਆ ਲੱਗੀ ਆ। Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।